ਕਿਸਾਨਾਂ ਵੱਲੋਂ ਸ਼ੰਬੂ ਥਾਣੇ ਤੇ ਘਿਰਾਵ ਨੂੰ ਲੈ ਕੇ ਰਾਜਪੁਰਾ ਦੇ ਚਾਰੋਂ ਤਰਫ ਪੁਲਿਸ ਵੱਲੋਂ ਨਾਕਾਬੰਦੀ ਕੀਤੀ ਗਈ ਹੈ। ਪੂਰੇ ਰਾਜਪੁਰੇ ਵਿੱਚ ਲਗਭਗ ਤੀਹ ਤੋਂ ਚਾਲੀ ਕਿਸਾਨਾਂ ਨੂੰ ਡਿਟੇਨ ਵੀ ਕਰ ਦਿੱਤਾ ਗਿਆ ਹੈ। ਪੂਰੇ ਰਾਜਪੁਰੇ ਦੇ ਵਿੱਚ ਲਗਭਗ ਤੀਹ ਤੋਂ ਚਾਲੀ ਕਿਸਾਨਾਂ ਨੂੰ ਜਿਹੜਾ ਹੈ ਡਿਟੇਨ ਵੀ ਕੀਤਾ ਗਿਆ। ਇਸ ਸੰਬੰਧ ਵਿੱਚ ਐਸਐਚਓ ਸਦਰ ਸਰਦਾਰ ਗੁਰਮੀਤ ਸਿੰਘ ਨਾਲ ਵਿਸ਼ੇਸ਼ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਪੂਰੇ ਰਾਜਪੁਰੇ ਵਿੱਚ ਨਾਕੇ ਲਗਾਏ ਗਏ ਨੇ, ਤਾਂ ਕਿਸੇ ਵੀ ਨਾਕੇ ਜਿਹੜੇ ਨੇ ਉਹ ਲਗਾਏ ਗਏ ਨੇ, ਨਾ ਤਾਂ ਕਿਸੇ ਵੀ ਸ਼ਰਾਰਤੀ ਅਨਸਰ ਸ਼ੰਭੂ ਬਾਰਡਰ ਤੱਕ ਪੁੱਜਣ ਦੀ ਜਿਹੜੀ ਉਹ ਹਿੰਮਤ ਨਾ ਕਰਨ।
ਇਸ ਟਾਈਮ ਜਿਸ ਤਰ੍ਹਾਂ ਕਿ ਸਾਰਿਆਂ ਨੂੰ ਪਤਾ ਹੈ ਕਿ ਕਿਸਾਨਾਂ ਵੱਲੋਂ ਜੋ ਅੱਜ ਸ਼ੰਭੂ ਥਾਣੇ ਦਾ ਘਿਰਾਓ ਕਰਨ ਦੀ ਜੋ ਕਾਲ ਦਿੱਤੀ ਗਈ ਸੀ, ਉਸ ਸੰਬੰਧ ਵਿੱਚ ਰਾਜਪੁਰਾ ਦੇ ਪੂਰੇ ਚਾਰੋਂ ਪਾਸੇ ਜੋ ਹੈ ਪੁਲਿਸ ਵੱਲੋਂ ਆਪਣੀ ਨਾਕਾਬੰਦੀ ਕੀਤੀ ਗਈ ਹੈ ਤੇ ਕਿਸੇ ਵੀ ਸ਼ਰਾਰਤੀ ਅਨਸਰ ਨੂੰ ਜੋ ਹੈ ਫਟਕਣ ਨਹੀਂ ਦਿੱਤਾ ਜਾ ਰਿਹਾ ਹੈ। ਸਾਡੇ ਨਾਲ ਇਸ ਟਾਈਮ ਮੌਜੂਦ ਹੈ ਐਸਐਚਓ ਸਦਰ ਸਰਦਾਰ ਗੁਰਮੀਤ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਖਿਰ ਇਹ ਵਾਲੇ ਜੋ ਨਾਕੇ ਲੱਗੇ ਹੋਏ ਇਹਨਾਂ ਬਾਰੇ ਕੀ ਕਹਿਣਾ ਹੈ। ਸਰ, ਕੀ ਕਹਿਣਾ ਹੈ ਅੱਜ ਦੇ ਜੋ ਨਾਕੇ ਲੱਗੇ ਹੋਏ ਸੀ ਜੀ?
ਤੇ ਅੱਜ ਕਿਸਾਨ ਯੂਨੀਅਨ ਨੇ ਜਿਹੜਾ ਹੈ ਗੈਰ ਰਾਜਨੀਤਿਕ ਆ, ਉਹਨਾਂ ਨੇ ਜਿਹੜਾ ਹੈ ਸ਼ੰਭੂ ਜਿਹੜਾ ਧਰਨੇ ਦਾ ਜਿਹੜਾ ਐਲਾਨ ਕੀਤਾ ਸੀ, ਉਹਦੇ ਰਿਗਾਰਡਿੰਗ ਜਿਹੜਾ ਸਾਨੂੰ ਅਸੀਂ ਨਾਕਾਬੰਦੀ ਕੀਤੀ ਹੈ ਇੱਥੇ ਸੈਵਨ ਢਾਬੇ ਦੇ ਉੱਤੇ।
ਜੀ ਜੀ
ਜਿੰਨੇ ਵੀ ਅੰਮ੍ਰਿਤਸਰ ਤੋਂ ਜਾਂ ਪਟਿਆਲੇ ਤੋਂ ਟ੍ਰੈਫਿਕ ਆ ਰਹੀ ਹੈ, ਉਹਨੂੰ ਅਸੀਂ ਚੈੱਕ ਕਰ ਰਹੇ ਹਾਂ ਚੰਗੀ ਤਰ੍ਹਾਂ।
ਜੀ।
ਜਿਹੜਾ ਵੀ ਕਿਸਾਨ ਆਗੂ ਉੱਥੇ ਸਾਨੂੰ ਧਰਨੇ ਤੇ ਜਾਣ ਵਾਲਾ ਮਿਲਦਾ, ਉਹਨੂੰ ਅਸੀਂ ਰਾਉਂਡ ਅਪ।
ਜੀ। ਤੇ ਸਰ, ਹਜੇ ਤੱਕ ਕਿੰਨੇ ਕੁ ਰਾਉਂਡ ਅਪ ਕਰ ਕਰ ਚੁੱਕੇ ਆ?
ਅਸੀਂ ਵੀਹ ਤੋਂ ਬਾਈ ਜਿਹੜੇ ਆ ਇੱਥੇ ਬੰਦੇ ਆ ਜਿਹੜੇ ਆ ਇੱਥੇ ਰਾਉਂਡ ਅਪ ਕੀਤੇ ਨੇ, ਜਿਨ੍ਹਾਂ ਨੂੰ ਵੱਖ-ਵੱਖ ਥਾਣਿਆਂ ਦੇ ਵਿੱਚ।
ਹਾਂ। ਸਰ, ਕਿੱਥੇ ਕਿੱਥੇ ਨਾਕੇ ਲਗਾਏ ਹੋਏ ਆ ਆਪਣੇ ਰਾਜਪੁਰੇ ਦੇ ਐਂਟਰੀ ਪੁਆਇੰਟ, ਐਗਜ਼ਿਟ ਪੁਆਇੰਟ?
ਸਭ ਤੋਂ ਪਹਿਲਾ ਐਂਟਰੀ ਗੇਟ ਇਹੀ ਹੈ ਜੀ।
ਹੂੰ।
ਇਸ ਤੋਂ ਪਿੱਛੇ ਜਿਹੜਾ ਹੈ ਧਰੈੜੀ ਜੱਟਾ ਹੈ, ਇਹਦੇ ਉੱਧਰ ਆਪਣਾ ਹੈਗਾ ਜੀ ਤੇਪਲਾ ਰੋਡ ਬਨੂੜ, ਇਹ ਤੋਂ ਅੱਗੇ ਹੈਗਾ ਮਿਡਵੇ ਢਾਬਾ, ਗਗਨ ਚੌਂਕ ਤੇ ਸ਼ੰਭੂ ਤੱਕ ਜਿਹੜੇ ਆ ਅਸੀਂ ਪੰਜ ਪੰਜ ਨਾਕੇ ਲਗਾਏ ਆ ਚਾਰੇ ਪਾਸੇ।
ਹੂੰ। ਜੀ। ਹੂੰ। ਜੀ ਜੀ। ਤੇ ਜਿਸ ਤਰ੍ਹਾਂ ਕਿ ਸ਼ੰਭੂ ਥਾਣੇ ਵੀ ਪੁਲਿਸ ਬਲ ਪੂਰੀ ਤਰ੍ਹਾਂ ਤਾਇਨਾਤ ਹੈ, ਉੱਥੇ ਕੋਈ ਹਜੇ ਤੱਕ ਕਿਸਾਨ ਆਗੂ ਵੱਲੋਂ ਜੋ ਉੱਥੇ ਆਪਣੀ ਦਸਤਕ ਦਿੱਤੀ ਗਈ ਹੈ?
ਨਹੀਂ ਜੀ, ਅਜੇ ਤੱਕ ਕੋਈ ਨਹੀਂ ਅਸੀਂ ਪਹੁੰਚਣ ਦਿੱਤਾ ਉੱਥੇ।
ਹੂੰ।
ਜਿਹੜੇ ਚਾਰੇ ਪਾਸੇ ਜਿੰਨੇ ਵੀ ਨਾਕੇ ਲੱਗੇ ਆ, ਸਾਰਿਆਂ ਦੇ ਉੱਤੇ ਅਸੀਂ ਰਾਉਂਡ ਅਪ ਕਰ ਰਹੇ ਹਾਂ।
ਤੇ ਕੀ ਕਹਿਣਾ ਹੈ ਕਿਸਾਨ ਜਥੇਬੰਦੀਆਂ ਨੂੰ ਤੁਹਾਡੇ ਵੱਲੋਂ?
ਸਾਡੇ ਵੱਲੋਂ ਤਾਂ ਇਹੀ ਅਪੀਲ ਹੈ, ਜੇ ਕੋਈ ਇਹਨਾਂ ਦੀ ਗੱਲ ਹੈਗੀ ਆ ਤਾਂ ਸਰਕਾਰ ਨਾਲ ਬੈਠ ਕੇ ਗੱਲਬਾਤ ਕਰਨ।
ਜੀ।
ਜਿਹੜਾ ਇਹ ਧਰਨਾ ਲਾ ਕੇ ਰੋਡਾਂ ਨੂੰ ਜਾਮ ਕਰਕੇ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ, ਉਹ ਨਹੀਂ ਕਰਨ ਤਾਂ ਵਧੀਆ ਗੱਲ ਹੈ।
ਹੂੰ। ਠੀਕ ਹੈ, thank you ਜੀ। ਇਹ ਸੀਗੇ ਸਾਡੇ ਨਾਲ ਐਸਐਚਓ ਸਦਰ ਸਰਦਾਰ ਗੁਰਮੀਤ ਸਿੰਘ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਅੱਜ ਜੋ ਕਿਸਾਨਾਂ ਵੱਲੋਂ ਸ਼ੰਭੂ ਥਾਣੇ ਦੇ ਨੂੰ ਘਿਰਾਓ ਕਰਨ ਦੀ ਕਾਲ ਸੀਗੀ, ਉਸ ਨੂੰ ਬਿਲਕੁਲ ਹੀ ਵਿਫਲ ਕਰ ਦਿੱਤਾ ਗਿਆ ਤੇ ਉੱਥੇ ਤੱਕ ਕਿਸੇ ਵੀ ਕਿਸਾਨ ਆਗੂ ਨੂੰ ਨਹੀਂ ਪਹੁੰਚਣ ਦਿੱਤਾ ਗਿਆ। Jatinder Lucky, A N B News, Rajpura.